ਪੰਜਾਬ ਦੇ ਵਿੱਚ ਕਾਲੇ ਦੌਰ ਨੂੰ ਅਕਸਰ ਹੀ ਪੰਜਾਬ ਦੇ ਇਤਿਹਾਸ ਦੇ ਪੰਨਿਆਂ ਦੇ ਵਿੱਚ ਜਦੋਂ ਫਰੋਲਿਆ ਜਾਂਦਾ ਹੈ ਤਾਂ ਕਈਆਂ ਦੇ ਜ਼ਖਮ ਅੱਲੇ ਹੋ ਜਾਂਦੇ ਨੇ। ਕਾਲੇ ਦੌਰ ਦੇ ਦੌਰਾਨ ਬੇਕਸੂਰਾਂ ਨੂੰ ਮੌਤ ਦੇ ਘਾਟ ਉਤਾਰਨ ਦੇ ਮਾਮਲਿਆਂ ਨੂੰ ਉਜਾਗਰ ਕਰਨ ਵਾਲੇ ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਅਧਾਰਿਤ ਫਿਲਮ ਬਣਨ ਜਾ ਰਹੀ ਹੈ, ਜਿਸ ਨੂੰ ਲੈ ਕੇ ਪਹਿਲਾਂ ਵੀ ਵਿਵਾਦ ਛਿੜ ਗਿਆ ਸੀ ਅਤੇ ਲਗਾਤਾਰ ਇਸ ਦਾ ਵਿਰੋਧ ਵੀ ਹੋ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਫਿਲਮ ਵਿੱਚ ਦਿਲਜੀਤ ਹੀ ਮੁੱਖ ਭੂਮਿਕਾ ਅਦਾ ਕਰਨਗੇ, ਜਿਨ੍ਹਾਂ ਵੱਲੋਂ 1984 ਵਿੱਚ ਵੀ ਮੁੱਖ ਭੂਮਿਕਾ ਅਦਾ ਕੀਤੀ ਗਈ ਸੀ ਅਤੇ ਪਰਦੇ ਤੇ ਆਪਣੇ ਕਿਰਦਾਰ ਦੇ ਨਾਲ ਦਿਲਜੀਤ ਨੇ ਸਭ ਦੀਆਂ ਅੱਖਾਂ ਨਮ ਕਰ ਦਿੱਤੇ ਸਨ। ਇਸ ਫਿਲਮ ਨੂੰ ਲੈ ਕੇ ਸੈਂਸਰ ਬੋਰਡ ਦੇ ਸਾਲ 2009 ਤੋਂ ਲੈ ਕੇ 2014 ਤੱਕ ਮੈਂਬਰ ਰਹੇ ਅਮਰਜੀਤ ਟਿੱਕਾ ਨੇ ਕਈ ਅਹਿਮ ਖੁਲਾਸੇ ਕੀਤੇ ਹਨ ਅਤੇ ਕਿਹਾ ਕਿ ਜਦੋਂ ਦਿਲਜੀਤ ਦੀ 1986 ਫਿਲਮ ਬਣ ਰਹੀ ਸੀ ਤਾਂ ਉਦੋਂ ਵੀ ਫਿਲਮ ਦਾ ਵਿਰੋਧ ਕੀਤਾ ਗਿਆ ਸੀ। ਉਹਨਾਂ ਨੇ ਕਿਹਾ, ਪਰ ਅਸੀਂ ਇਸ ਫਿਲਮ ਨੂੰ ਰਿਲੀਜ਼ ਕਰਵਾਇਆ। ਉਹਨਾਂ ਨੇ ਕਿਹਾ ਕਿ ਅਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਹਨ ਜੋ ਪੰਜਾਬ ਦੇ ਇਤਿਹਾਸ ਨੂੰ, ਪੰਜਾਬ ਦੇ ਵਿੱਚ ਕਾਲੇ ਦੌਰ ਨੂੰ ਦਰਸਾਉਂਦੀਆਂ ਹਨ ਅਤੇ ਉਹਨਾਂ ਨੇ ਅੱਗੇ ਕਿਹਾ ਕਿ ਜਸਵੰਤ ਸਿੰਘ ਖਾਲੜਾ ਦਾ ਇੱਕ ਬਹੁਤ ਵੱਡਾ ਰੋਲ ਰਿਹਾ ਹੈ, ਜਿਸ ਬਾਰੇ ਸਾਡੀ ਪੀੜ੍ਹੀ ਨੂੰ ਜਾਣਨਾ ਬਹੁਤ ਜ਼ਰੂਰੀ ਹੈ।
ਸਰ, ਜਸਵੰਤ ਸਿੰਘ ਖਾਲੜਾ ਦੇ ਫਿਲਮ ਜੀਵਨ ਦੇ ਉੱਤੇ ਆਧਾਰਿਤ ਇੱਕ ਮੂਵੀ ਆ ਰਹੀ ਹੈ, ਜਿਸ ਨੂੰ ਲੈ ਕੇ ਸੈਂਸਰ ਵੱਲੋਂ ਜਿਹੜੇ ਨੇ 85 ਕੱਟ ਲਗਾਏ ਗਏ ਨੇ, ਪਰ ਮੂਵੀ ਹਜੇ ਤੱਕ ਉਸ ਤੇ ਰੋਕ ਲਗਾਈ ਹੋਈ ਹੈ। ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਤੁਸੀਂ ਪੁਰਾਣੇ ਬੋਰਡ ਦੇ ਮੈਂਬਰ ਵੀ ਰਹੇ ਹੋ?
ਦੇਖੋ, ਜਿਹੜੀ ਇਹ ਫਿਲਮ ਆ ਰਹੀ ਹੈ, ਸਰਦਾਰ ਜਸਵੰਤ ਸਿੰਘ ਖਾਲੜਾ, ਜਿਹੜੇ ਹਿਊਮਨ ਰਾਈਟ ਦੇ ਬਹੁਤ ਵੱਡੇ ਐਕਟੀਵਿਸਟ ਹੋਏ ਆ, ਉਹਨਾਂ ਦੇ ਆਧਾਰਿਤ ਫਿਲਮ ਹੈ। ਇਹ ਇੱਕ ਪੰਜਾਬ ਦੀ ਸੱਚੀ ਗਾਥਾ ਵੀ ਕਹਿ ਲਓ ਵੀ ਜਿਵੇਂ ਅਣਸੁਲਝੀ ਗਾਥਾ ਹੈ, ਇਹਦੇ 'ਤੇ ਫਿਲਮ ਬਣ ਰਹੀ ਹੈ। ਬਹੁਤ ਵੱਡੀ ਗੱਲ ਹੈ ਇਹ। ਸਾਨੂੰ ਮਾਣ ਹੈ ਪੰਜਾਬ ਦੇ ਉਸ ਮਹਾਨ ਕਲਾਕਾਰ 'ਤੇ, ਦਿਲਜੀਤ ਦੋਸਾਂਝ 'ਤੇ, ਜਿਹਨੇ ਇਹ ਬਹੁਤ ਵੱਡਾ ਚੁਣੌਤੀ ਜਿਹੜਾ ਪੂਰਾ ਰੋਲ ਹੈ, ਉਹ ਉਹਨੇ ਸਵੀਕਾਰ ਕੀਤਾ। ਅਤੇ ਪਹਿਲਾਂ ਵੀ ਉਹਨਾਂ ਨੇ 1984 'ਤੇ ਫਿਲਮ ਬਣਾਈ ਸੀਗੀ, ਉਹ ਵੀ ਬੜੀ ਮਕਬੂਲ ਹੋਈ। ਇਹ ਜਿਹੜੇ ਕਿੰਤੂ ਪਰੰਤੂ ਆ, ਜਿਵੇਂ ਅੱਜ ਲੱਗ ਰਹੇ ਆ ਖਾਲੜਾ ਸਾਹਿਬ ਦੀ ਫਿਲਮ 'ਤੇ, ਇਹ ਇਲਜ਼ਾਮ ਉਦੋਂ ਵੀ ਲੱਗੇ ਸੀਗੇ। ਅਨਫੋਰਚੂਨੇਟਲੀ ਉਦੋਂ ਮੈਂ ਪੰਜਾਬ ਇਹਦਾ ਫਿਲਮ ਜਿਹੜਾ ਸੈਂਸਰ ਬੋਰਡ ਆ ਭਾਰਤ ਸਰਕਾਰ ਦਾ ਮੈਂਬਰ ਸੀਗਾ 9 ਤੋਂ ਲੈ ਕੇ 14 ਤੱਕ। ਉਦੋਂ ਫਿਲਮ 1984 ਆਈ ਸੀਗੀ ਅਤੇ ਉਹ ਅਸੀਂ ਪਾਸ ਕੀਤੀ ਸੀ, ਕਿਉਂਕਿ ਉਸ ਫਿਲਮ ਦੇ ਵਿੱਚ ਕੋਈ ਵੀ ਜਿਹੜਾ ਕਹਿ ਲਓ ਵੀ ਦੇਸ਼ ਪ੍ਰਤੀ, ਪੰਜਾਬ ਪ੍ਰਤੀ ਕੋਈ ਐਸਾ ਜਿਹੜਾ ਫਿਲਮ ਕਾਂਡ ਹੈ ਜਾਂ ਕੋਈ ਰੋਲ ਹੈ ਜਾਂ ਦ੍ਰਿਸ਼ ਹੈ, ਉਹ ਨਹੀਂ ਸੀ ਉਹਦੇ 'ਚ ਨਜ਼ਰ ਆਉਂਦਾ। ਇੱਕ ਪੰਜਾਬ ਦੀ ਉਹ ਵੀ ਇੱਕ ਗਾਥਾ ਸੀ, ਕਿਉਂਕਿ ਜਿਹੜਾ ਕਤਲੇਆਮ ਹੋਇਆ 84 ਦੇ ਵਿੱਚ, ਉਹ ਸਾਰੀ ਉਹ ਸਟੋਰੀ ਸੀਗੀ। ਔਰ ਮੈਨੂੰ ਹੋਰ ਮਾਣ ਆ ਵੀ ਉਹਦੇ ਵਿੱਚ ਜਿਹੜੇ ਕਿਰਨ ਖੇਰ ਹੁੰਦੇ ਸੀਗੇ ਚੰਡੀਗੜ੍ਹ ਤੋਂ MP, ਉਸ ਵੇਲੇ ਉਹਨਾਂ ਨੇ ਇਸ ਫਿਲਮ ਦੇ ਵਿੱਚ ਦਲਜੀਤ ਦੋਸਾਂਝ ਦੀ ਮਦਰ ਦਾ ਰੋਲ ਕੀਤਾ ਸੀਗਾ। ਸੋ ਇਹ ਫਿਲਮ ਤੇ ਰੋਕ ਨਹੀਂ ਲੱਗਣੀ ਚਾਹੀਦੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਹ ਹਿਊਮਨ ਰਾਈਟ ਨੂੰ ਜਿਹੜਾ ਦਰਸਾਉਂਦੀ ਹੈ। ਹਿਊਮਨ ਰਾਈਟ 'ਤੇ ਖਾਲੜਾ ਸਾਹਿਬ ਨੇ ਬਹੁਤ ਕੰਮ ਕੀਤਾ। ਇਹ ਦੁਖਾਂਤ ਜਿਹੜਾ ਆ, ਇਹ 90 92 ਤੋਂ ਪਹਿਲਾਂ ਜਦੋਂ ਪੰਜਾਬ ਦੇ ਵਿੱਚ ਬਹੁਤ ਵੱਡੀ ਕਤਲੋਗਾਰਤ ਪੁਲਿਸ ਵੱਲੋਂ, ਉਸ ਵੇਲੇ ਦੇ ਜਿਹੜੇ ਹਾਕਮ ਸੀਗੇ, ਪੁਲਿਸ ਦੇ ਅਫਸਰ, ਉਹਨਾਂ ਨੇ ਇਹ ਕਤਲੋਗਾਰਤ ਜਿਹੜੀ ਹੈ 25,000 ਦੇ ਕਰੀਬ ਸਿੱਖ ਨੌਜਵਾਨ ਬੱਚੇ ਮਾਰ ਕੇ ਅਤੇ ਉਹਨਾਂ ਦੇ ਜਿਹੜੇ ਸੰਸਕਾਰ ਹੈ ਉਹ ਤਰਨ ਤਾਰਨ, ਪੱਟੀ ਅਤੇ ਤੀਜਾ ਦੁਰਗਿਆਣਾ ਮੰਦਿਰ ਦਾ ਜਿਹੜਾ ਸ਼ਮਸ਼ਾਨ ਘਾਟ, ਇਹ ਸਾਰੇ ਸੰਸਕਾਰ ਉੱਥੇ ਹੋਏ ਸੀ। ਸੋ ਉਹਦੇ 'ਤੇ ਆਧਾਰ 'ਤੇ ਫਿਲਮ ਹੈ। ਫਿਲਮ ਨੂੰ ਮੈਂ ਤਾਂ ਇੱਕ ਹੋਰ ਗੱਲ ਦੇਖੀ ਹੈ ਵੀ ਹਾਲ ਤੱਕ ਕਿਸੇ ਵੀ ਕੋਈ ਵੱਡੇ ਸੰਗਠਨ ਨੇ ਇਹ 'ਤੇ ਰੋਕ ਲਾਉਣ ਦੀ ਮੰਗ ਨਹੀਂ ਕੀਤੀ। ਸੋ ਜਿਹੜੇ ਹੋ ਰਹੇ ਹੈ, ਜਿਹੜੇ ਸੀਨ ਕੱਟੇ ਜਾ ਰਹੇ ਹੈ, ਚਲੋ ਕੱਟ ਕੇ ਵੀ ਇਹ ਫਿਲਮ ਰਿਲੀਜ਼ ਹੋਊਗੀ, ਉਹ ਰੋਕੀ ਨਹੀਂ ਜਾ ਸਕਦੀ।
ਸਰ, ਲੱਗਦਾ ਕਿ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਖਾਲੜਾ ਸਾਹਿਬ ਦੀ ਜੀਵਨੀ ਬਾਰੇ, ਕਿਉਂਕਿ ਮਨੁੱਖੀ ਅਧਿਕਾਰਾਂ ਬਾਰੇ ਜਾਂ ਅਸੀਂ ਕਹਿ ਸਕਦੇ ਹਾਂ ਉਹਨਾਂ ਨੌਜਵਾਨਾਂ ਦੀ ਆਵਾਜ਼ ਚੱਕੀ ਸੀ ਜਿਹੜੇ ਲਗਾਤਾਰ ਮਿਸਿੰਗ ਹੋ ਰਹੇ ਸੀ, ਪੰਜਾਬ ਦੀ ਗੱਲ ਕੀਤੀ ਸੀ।
ਦੇਖੋ, ਇਦੂੰ ਵੱਡੀ ਗੱਲ ਖਾਲੜਾ ਸਾਹਿਬ ਤੋਂ ਇਲਾਵਾ ਇਹ ਗੱਲ ਚੁੱਕੀ ਨਹੀਂ ਕਿਸੇ ਨੇ। ਇੱਕ ਵਾਹਦ ਜਸਵੰਤ ਸਿੰਘ ਖਾਲੜਾ ਹੋਏ ਹੈ ਹਿਊਮਨ ਰਾਈਟ ਦੇ ਵੱਡੇ ਐਕਟੀਵਿਸਟ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਪੰਜਾਬ, ਇੰਡੀਆ ਹੀ ਨਹੀਂ, ਅਮਰੀਕਾ, ਕੈਨੇਡਾ, ਇੰਗਲੈਂਡ, ਉੱਥੇ ਜਾ ਕੇ ਵੀ ਉਹਨੇ ਉਹ ਜਿਹੜੀਆਂ ਉਹਨਾਂ ਸਰਕਾਰਾਂ ਨੂੰ ਇਹ ਬੇਨਤੀ ਕੀਤੀ ਵੀ ਪੰਜਾਬ ਦੇ ਵਿੱਚ ਐਡਾ ਤਸ਼ੱਦਦ ਹੋ ਰਿਹਾ। ਗਵਰਨਰ ਦੇ ਰਾਜ ਦੇ ਵਿੱਚ KPS Gill ਦਾ ਰਾਜ ਸੀਗਾ। ਉਹਦਾ ਜਿਹੜੇ DSP level ਦੇ ਅਫਸਰ ਹੈ, ਉਹ ਸਾਰੇ ਪੰਜਾਬ ਦੇ ਵਿੱਚ ਉਹ DSP ਅਫਸਰਾਂ ਨੂੰ SSP ਲਾਇਆ ਹੋਇਆ ਸੀ ਉਸ ਵੇਲੇ, ਕਿਉਂਕਿ ਤਸ਼ੱਦਦ ਉਹ ਹੁਕਮ ਸੀਗੇ KPS Gill ਦੇ ਜਾਂ ਉੱਪਰ ਜਿਹੜੀ ਹਕੂਮਤ ਸੀਗੀ ਉਦੋਂ ਕਾਂਗਰਸ ਦੀ, ਉਹਨਾਂ ਦਾ ਹੁਕਮ ਚੱਲਦੇ ਸੀਗੇ। ਅਤੇ ਇਹ ਬਾਹਰਲਾ ਜਦੋਂ ਦਬਾਅ ਪਿਆ ਇੰਟਰਨੈਸ਼ਨਲ। ਤੇ ਇਹ ਜਿਹੜੀ ਖਾਲੜਾ ਸਾਹਿਬ ਦੀ ਰਿਪੋਰਟ ਸੀ, ਉਹ CBI ਦਾ ਕੇਸ ਵੀ ਰਜਿਸਟਰਡ ਹੋਇਆ। ਇਹ ਮੇਰਾ ਖਿਆਲ ਕਾਫੀ ਤਾਂ ਅਫਸਰਾਂ ਨੂੰ ਉਹਦੇ ਸਜ਼ਾ ਵੀ ਮਿਲ ਗਈ ਹੈ, ਕਈ ਅਫਸਰ ਮਰ ਵੀ ਚੁੱਕੇ ਆ। ਅਜੀਤ ਸਿੰਘ ਸੰਧੂ ਆਪ ਹੀ ਉਹਨਾਂ ਨੇ ਸੁਸਾਈਡ ਕਰ ਲਿਆ ਸੀਗਾ। ਹੋਰ ਵੀ ਕਈ ਅਫਸਰ ਆ ਮਰ ਗਏ ਜਾਂ ਜਿਹੜੇ ਹਾਲੇ ਟਰਾਇਲ ਚੱਲ ਰਿਹਾ। ਮੈਨੂੰ ਪਤਾ ਲੱਗਿਆ ਵੀ ਇੱਕ ਮੋਹਾਲੀ ਜਿਹੜੀ CBI court ਹੈ, ਉੱਥੇ ਵੀ ਟਰਾਇਲ ਚੱਲ ਰਿਹਾ, ਜਿਹੜੇ ਇਹ ਬੇਦੋਸ਼ੇ ਸਿੱਖ ਨੌਜਵਾਨ ਮਾਰੇ ਸੀਗੇ ਪੁਲਿਸ ਨੇ, ਉਹਨਾਂ ਦਾ। ਸੋ ਇਹ ਜਿਹੜੀ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਹੈ ਸਾਰੀ ਅੱਜ ਦੀ ਨਵੀਂ ਪੀੜ੍ਹੀ ਨੂੰ ਵੀ ਉਦੋਂ ਕੀ ਹੋਇਆ 82 ਤੋਂ ਲੈ ਕੇ 90 91 ਤੱਕ, ਵੀ ਕਿਹੜੇ ਕੀ ਹਾਲਾਤ ਸੀ, ਕੀ ਹੋਇਆ, ਵੀ ਕਿਉਂ ਉਹਨਾਂ ਨੌਜਵਾਨਾਂ ਨੂੰ, ਬੇਕਸੂਰ ਨੌਜਵਾਨਾਂ ਨੂੰ ਮਾਰਿਆ ਗਿਆ।
ਸਰ, ਨੌਜਵਾਨਾਂ ਦੀ ਆਵਾਜ਼ ਚੁੱਕਦੇ ਚੁੱਕਦੇ ਖਾਲੜਾ ਸਾਹਿਬ ਖੁਦ ਮਿਸਿੰਗ ਹੋ ਗਏ। ਇਸ ਨੂੰ ਲੈ ਕੇ ਲੱਗਦਾ ਕਿ ਵੱਡੇ ਜਿਹੜੇ ਨੇ ਸਵਾਲ ਫਿਲਮ ਦੇ ਵਿੱਚ ਚੁੱਕੇ ਜਾ ਸਕਦੇ ਨੇ, ਜਿਸ ਨੂੰ ਲੈ ਕੇ ਵੀ ਰੋਕਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਸਕਦੀ ਜਾਂ ਫਿਰ?
ਨਹੀਂ ਨਹੀਂ, ਮਿਸਿੰਗ ਨਹੀਂ ਹੋਏ। ਉਹਨਾਂ ਨੂੰ ਘਰੋਂ ਚੱਕਿਆ ਪੁਲਿਸ ਨੇ, ਤਰਨਤਾਰਨ ਪੁਲਿਸ ਨੇ ਉਹਨਾਂ ਨੂੰ ਘਰੋਂ ਚੱਕ ਕੇ ਉਹਨਾਂ ਨੂੰ ਮਾਰਿਆ ਗਿਆ ਤਸ਼ੱਦਦ ਕਰਕੇ, ਮਾਰ ਕੇ ਉਹਨਾਂ ਨੂੰ। ਚਲੋ ਕਹਿੰਦੇ, ਕਈ ਤਾਂ ਕਹਿ ਰਹੇ ਵੀ ਉਹ ਜਿਹੜਾ ਦਰਿਆ ਹੈਗਾ ਬਿਆਸ ਦੇ ਵਿੱਚ ਰੋੜ੍ਹ ਦਿੱਤਾ ਗਿਆ। ਸੋ ਉਹ ਵੀ CBI ਦੇ ਵਿੱਚ ਗਵਾਹ ਵੀ ਸੀਗੇ ਜਿਨ੍ਹਾਂ ਨੂੰ ਹਾਲ ਪਤਾ ਆ, ਪਰ ਅਨਫੋਰਚੂਨੇਟਲੀ ਜਿਹੜਾ SSP ਸੀਗਾ ਸੰਧੂ, ਉਹ ਅੱਜ ਇਸ ਦੁਨੀਆ 'ਤੇ ਹੈ ਨਹੀਂ ਗਾ। ਸੱਚਾਈ ਤਾਂ ਇਹੀ ਲੋਕ ਦੱਸ ਸਕਦੇ ਆ, ਕਈ ਜੀਂਦੇ ਵੀ ਅੱਜ ਵੀ ਜਿਨ੍ਹਾਂ ਨੂੰ ਪਤਾ ਉਸ ਸਾਰੇ ਜਿਹੜਾ ਉਦੋਂ ਹਾਲਾਤ ਸੀਗੇ। ਇਹ ਸਾਰੀ ਜਦੋਂ ਫਿਲਮ ਸਾਹਮਣੇ ਆਊਗੀ, ਫਿਲਮ ਦੇ ਵਿੱਚ ਦੁਨੀਆ ਨੂੰ ਸੱਚਾਈ ਪਤਾ ਲੱਗੂਗੀ ਵੀ ਅਸਲ ਗੱਲ ਕੀ ਸੀਗੀ।
ਸਰ, ਤੁਸੀਂ ਇੱਕ ਫਿਲਮ ਦੇ ਉੱਪਰ ਕਹਿੰਦੇ ਰੋਕ ਵੀ ਲਗਾਈ ਸੀਗੀ, ਜਿਹੜੀ ਫਿਲਮ ਸੀ MSG God, ਉਹਦੇ ਤੇ ਜਿਹੜੀ ਹੈ ਮੈਸੇਂਜਰ ਆਫ ਗੋਡ, ਤੁਸੀਂ ਉੱਤੇ ਰੋਕ ਵੀ ਲਗਾਈ ਸੀਗੀ। ਕੀ ਲੱਗਦਾ ਕਿ ਫਿਲਮਾਂ ਦੇ ਉੱਤੇ ਰੋਕ ਜਿਹੜਾ ਸੈਂਸਰ ਬੋਰਡ ਲਗਾ ਸਕਦਾ ਜਾਂ ਕਿੰਨੇ ਕੁ ਜੇ ਕਿਸ ਤਰ੍ਹਾਂ ਜਿਹੜੀ ਕਟਿੰਗ ਕਰ ਸਕਦਾ?
ਦੇਖੋ, ਉਸ ਫਿਲਮ 'ਤੇ ਰੋਕ ਲੱਗਦੀ ਹੈ ਜਿਹੜੀ ਫਿਲਮ ਦੇਸ਼ ਵਿਰੋਧੀ ਹੋਵੇ ਜਾਂ ਜਿਹੜੀ ਫਿਲਮ ਦੇ ਬਣਨ ਨਾਲ ਜਾਂ ਚੱਲਣ ਨਾਲ ਜਾਂ ਸਿਨੇਮਾ ਘਰਾਂ ਦੇ ਵਿੱਚ ਲੱਗਣ ਨਾਲ ਉਸ ਦੇਸ਼ 'ਚ ਹਾਲਾਤ ਖਰਾਬ ਹੋਣ ਜਾਂ ਉਸ ਸੂਬੇ ਦੇ ਹਾਲਾਤ ਖਰਾਬ। ਜਿਹੜੀ ਮੈਸੇਂਜਰ ਆਫ ਗੋਡ ਫਿਲਮ ਸੀਗੀ, ਉਹਦੇ 'ਤੇ ਬਹੁਤ ਵੱਡੇ ਇਤਰਾਜ਼ ਉਸ ਵੇਲੇ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀਗੇ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ, ਉਹਨਾਂ ਨੇ ਮੈਨੂੰ ਇੱਕ ਪੱਤਰ ਲਿਖਿਆ ਸੀਗਾ ਵੀ ਜਿਹੜੀ ਇਹ ਫਿਲਮ ਹੈ ਰਾਮ ਰਹੀਮ ਵੱਲੋਂ ਫਿਲਮਾਈ ਜਾ ਰਹੀ ਹੈ ਮੈਸੇਂਜਰ ਆਫ ਗੋਡ, ਵੀ ਇਹਦੇ ਤੇ ਪਾਬੰਦੀ ਲੱਗਣੀ ਚਾਹੀਦੀ ਹੈ। ਅਸੀਂ ਉਹ ਫਿਲਮ 10 ਵਾਰ ਦੇਖੀ। ਜਦੋਂ ਉਹ ਫਿਲਮ ਸਾਡੀ ਚੇਅਰਪਰਸਨ ਸੀਗੀ ਲੀਨਾ ਸੈਮਸੰਗ, ਉਹ ਇੱਕ ਸਾਊਥ ਇੰਡੀਅਨ ਲੇਡੀ ਸੀਗੀ, ਉਹ ਪੰਜਾਬੀ ਘੱਟ ਜਾਣਦੇ ਸੀਗੇ ਅਤੇ ਉਹਨਾਂ ਨੇ ਮੈਨੂੰ ਹਰ ਚੀਜ਼ ਬਾਰੇ ਪੁੱਛਿਆ ਵੀ ਇਹ ਵੀ ਕੀ ਹੈ। ਮੈਂ ਕਿਹਾ ਜੀ ਇਹਦੇ ਵਿੱਚ ਜਿਹੜਾ ਰਾਮ ਰਹੀਮ ਰੋਲ ਕਰ ਰਿਹਾ ਹੀਰੋ ਦਾ, ਇੱਕ ਚੁਣੌਤੀ ਦੇ ਰਿਹਾ ਕੌਮ ਨੂੰ, ਸਿੱਖ ਕੌਮ ਨੂੰ, ਵੀ ਇਹ ਫਿਲਮ ਜਦੋਂ ਚੱਲੂਗੀ ਜਾਂ ਲੱਗੂਗੀ ਇਹਦੇ ਨਾਲ ਸਾਡੇ ਦੇਸ਼ ਦੇ ਹਾਲਾਤ ਵੀ ਖਰਾਬ ਹੋ ਸਕਦੇ ਆ। ਸੋ ਅਸੀਂ ਉਹ ਫਿਲਮ ਰਿਜੈਕਟ ਕੀਤੀ। ਉਦੋਂ 14 ਦੇ ਵਿੱਚ ਮਨੀਸ਼ ਤਿਵਾੜੀ ਇਨਫੋਰਮੇਸ਼ਨ ਬਰਾਡਕਾਸਟਿੰਗ ਮਿਨਿਸਟਰ ਸੀਗੇ। ਸਰਕਾਰ ਬਦਲ ਗਈ। ਸਰਕਾਰ ਬਦਲਣ ਤੋਂ ਬਾਅਦ ਉਹ ਕਾਫੀ ਅਕਸ਼ੇ ਕੁਮਾਰ, ਸੁਖਬੀਰ ਬਾਦਲ, ਕਾਫੀ ਇਹਨਾਂ ਦਾ ਰੌਲ ਵੀ ਇਹ ਫਿਲਮ ਇਹਨਾਂ ਨੇ ਉਦੋਂ ਸੈਂਸਰ ਬੋਰਡ ਦੇ ਉੱਤੇ ਇੱਕ ਟ੍ਰਿਬਿਊਨਲ ਹੈ, ਫਿਲਮ ਟ੍ਰਿਬਿਊਨਲ, ਇਹਨਾਂ ਨੇ ਉਹ ਫਿਲਮ ਉਦੋਂ 15 ਦੇ ਵਿੱਚ ਟ੍ਰਿਬਿਊਨਲ ਤੋਂ ਪਾਸ ਕਰਾ ਕੇ ਚਲਾਈ ਦੇਸ਼ ਦੇ ਵਿੱਚ। ਔਰ ਮੈਨੂੰ ਯਾਦ ਆ ਇੱਥੇ ਪੰਜਾਬ ਦੇ ਵਿੱਚ ਫਿਲਮ ਜਦੋਂ ਚੱਲਦੀ ਸੀ ਤਾਂ ਸਿਨੇਮਾ ਘਰਾਂ ਦੇ ਵਿੱਚ ਪ੍ਰੇਮੀ ਦੇਖਣ ਵਾਲੇ ਬਹੁਤ ਘੱਟ ਹੁੰਦੇ ਸੀਗੇ ਅਤੇ ਪੰਜਾਬ ਪੁਲਿਸ ਜ਼ਿਆਦਾ ਹੁੰਦੀ ਸੀ। ਤੋ ਇਹੋ ਜਿਹੀਆਂ ਫਿਲਮਾਂ ਨਹੀਂ ਬਣਨੀਆਂ ਵੀ ਨਹੀਂ ਚਾਹੀਦੀਆਂ ਅਤੇ ਇਹਨਾਂ 'ਤੇ ਰੋਕ ਲੱਗਣੀ ਜ਼ਰੂਰੀ ਹੈ। ਪਰ ਜਿਹੜੀ ਆਹ ਫਿਲਮ ਹੈ ਖਾਲੜਾ ਸਾਹਿਬ ਵਾਲੀ, ਇਸ ਫਿਲਮ ਦੇ ਵਿੱਚ ਤਾਂ ਇੱਕ ਸੱਚਾਈ ਆ, ਇੱਕ ਗਾਥਾ ਹੈ ਉਸ ਵੇਲੇ ਦੀ, 10 ਸਾਲ ਜੋ ਪੰਜਾਬ ਦੇ ਵਿੱਚ ਹੋਇਆ ਉਹਦੀ ਇੱਕ ਗਾਥਾ ਹੈ, ਸੱਚਾਈ ਹੈ। ਇਹ ਤਾਂ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਹੈ। ਅਤੇ ਮੈਂ ਇੱਕ ਹੋਰ ਫਿਲਮ ਸੀ ਉਦੋਂ ਪਦਮਾਵਤੀ, ਬਹੁਤ ਵੱਡੇ ਬੈਨਰ ਦੀ ਫਿਲਮ ਸੀ, ਉਹਦੇ 'ਤੇ ਬੜਾ ਜਿਹੜੇ ਹਿੰਦੂ ਸੰਗਠਨ ਹੈ ਦੇਸ਼ ਦੇ ਉਹਨਾਂ ਨੇ ਇਤਰਾਜ਼ ਵੀ ਉਠਾਏ ਵੀ ਇਹ ਫਿਲਮ ਪਦਮਾਵਤੀ ਰਿਲੀਜ਼ ਨਹੀਂ ਹੋਣੀ ਚਾਹੀਦੀ। ਸੋ ਵੱਡੇ ਬੈਨਰ ਦੀ ਫਿਲਮ ਸੀਗੀ ਅਤੇ ਉਹ ਜਦੋਂ ਸਮਝੌਤਾ ਹੋਇਆ, ਨਾਂ ਚੇਂਜ ਕਰਕੇ ਉਹਦਾ ਪਦਮਾਵਤ ਰੱਖਤਾ। ਫਿਲਮ 'ਤੇ ਰੋਕ ਨਹੀਂ ਲਾਈ ਜਾ ਸਕਦੀ ਕਿਸੇ ਵੀ ਕੀਮਤ 'ਤੇ ਜਿਹੜੀਆਂ ਫਿਲਮਾਂ, ਕਿਉਂਕਿ ਜਿਹੜੀ ਪਦਮਾਵਤੀ ਉਹ ਵੀ ਇੱਕ ਸੱਚੀ ਗਾਥਾ ਆ ਸਾਡੇ ਇਤਿਹਾਸ ਦੀ, ਅਤੇ ਉਹ ਗਾਥਾ ਨੂੰ ਅੱਜ ਦੀ ਪੀੜ੍ਹੀ ਨੇ ਦੇਖਿਆ, ਬੜਾ ਸਲਾਹਿਆ ਔਰ ਫਿਲਮ ਸੁਪਰ ਹਿੱਟ ਹੋਈ। ਔਰ ਮੈਂ ਸਮਝਦਾ ਵੀ ਇਹ ਜਿਹੜੀਆਂ ਫਿਲਮਾਂ ਨੇ, ਜਿਵੇਂ ਦਿਲਜੀਤ ਦੋਸਾਂਝ ਨੇ 1984 ਕੀਤੀ ਜਾਂ ਹੁਣ ਜਿਹੜੀ ਉਹ ਫਿਲਮ ਇਹ ਕਰ ਰਹੇ ਆ ਖਾਲੜਾ ਸਾਹਿਬ 'ਤੇ, ਇਹ ਫਿਲਮਾਂ ਸਾਡੇ ਆਉਣ ਵਾਲੀ ਜਿਹੜੀਆਂ ਪੀੜ੍ਹੀਆਂ ਨੇ, ਉਹਨਾਂ ਲਈ ਇੱਕ ਇਤਿਹਾਸ ਹੈ ਵੀ ਸਾਡੇ ਪੰਜਾਬ ਦੇ ਵਿੱਚ ਕੀ ਕੁਛ ਹੁੰਦਾ ਰਿਹਾ। ਮੁਗਲਾਂ ਤੋਂ ਬਾਅਦ ਵੀ ਇਹ ਜਿਹੜੇ ਤਸ਼ੱਦਦ ਹੋਏ ਆ, 84 ਦੇ ਦੰਗੇ ਕਹਿ ਲਓ, ਬਲੂ ਸਟਾਰ ਆਪਰੇਸ਼ਨ ਕਹਿ ਲਓ, ਸਿੱਖ ਨੌਜਵਾਨਾਂ ਦੀ ਨਸਲਕੁਸ਼ੀ ਕਹਿ ਲਓ, ਇਹ ਸਾਰੇ ਮੁਗਲਾਂ ਤੋਂ ਬਾਅਦ ਜਿਹੜੇ ਤਸ਼ੱਦਦ ਹੈ ਇਹ ਹੋਏ ਹੈ। ਇਹ ਸਾਡੀ ਨੌਜਵਾਨ ਪੀੜ੍ਹੀ ਨੂੰ ਬਿਲਕੁਲ ਯਾਦ ਹੋਣੇ ਚਾਹੀਦੇ ਹੈ ਅਤੇ ਉਹਨਾਂ ਨੂੰ ਦੱਸਣੇ ਵੀ ਚਾਹੀਦੇ ਹੈ।